ਅੰਮ੍ਰਿਤਪਾਲ ਜੀ, ਅੰਮ੍ਰਿਤ ਛਕਣ ਤੋਂ ਬਾਅਦ ਮੀਟ ਖਾਣਾ ਸਹੀ ਹੈ ਜਾਂ ਗਲਤ?
ਦੇਖੋ, ਇਹ ਸਵਾਲ ਜਿਹੜਾ ਨਾ, ਇਹ ਤੁਹਾਡਾ ਸਵਾਲ ਬੜਾ ਗਲਤ ਹੈ। ਮਾਸ ਮਾਸ ਕਰ ਮੂਰਖ ਝਗੜੇ, ਇਹ ਮੂਰਖਾਂ ਦਾ ਸਵਾਲ ਹੈ ਜਿਹੜੇ ਇਹ ਸਵਾਲ ਕਰਦੇ ਨੇ।
ਕਈ ਜਥੇਬੰਦੀਆਂ-
ਕੋਠਾ ਨਹੀਂ, ਇਹ ਇਹ ਕਿਉਂ ਸਵਾਲ ਕੀਤਾ ਜਾ ਰਿਹਾ? ਕੌਮ ਦੇ ਉੱਤੇ ਸਾਡੇ ਜਿਹੜੇ ਜਿਉਂਦੇ ਜਾਗਦੇ ਬੰਦਿਆਂ ਦਾ ਘਾਣ ਹੋ ਰਿਹਾ ਹੈ, ਨੌਜਵਾਨਾਂ ਦੀਆਂ ਲਾਸ਼ਾਂ ਰੋਹੀਆਂ ਦੇ ਉੱਤੇ ਰੋੜੀਆਂ ਜਾ ਰਹੀਆਂ ਹੈ, ਨੌਜਵਾਨ ਨਸ਼ੇ ਨਾਲ ਮਰ ਰਹੇ, ਤੁਹਾਨੂੰ ਸਵਾਲ ਇਹ ਕਰਨ ਆ ਰਿਹਾ ਵੀ ਇਹ ਨਹੀਂ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਫਿਰ ਕਹਿ ਰਿਹਾ, ਇਹ ਸਵਾਲ ਉਹੋ ਜਿਹਾ ਸਵਾਲ ਹੈ ਵੀ ਬਾਹਰ ਸਾਡੇ ਨੌਜਵਾਨ ਮਰ ਰਹੇ ਹੋਣ ਤੇ ਅੰਦਰ ਅਸੀਂ ਬਹਿਸ ਕਰੀਏ ਵੀ ਮੀਟ ਖਾਣਾ ਠੀਕ ਹੈ ਕਿ ਨਹੀਂ ਠੀਕ ਹੈ।
ਜਿਹੜੇ
ਇਹ ਮਰਿਆਦਾ ਦੇ ਸਵਾਲ ਜਿਹੜੇ ਨੇ, ਇਹ ਇਹ ਜਿੰਨਾ ਚਿਰ ਆਜ਼ਾਦੀ ਨਹੀਂ ਮਿਲਦੀ।
ਵਿਚਾਰਾਂ ਹੁੰਦੀਆਂ।
ਨਹੀਂ, ਵਿਚਾਰਾਂ ਕਿੱਥੋਂ ਕਿੱਥੋਂ ਹੁੰਦੀਆਂ? ਇਹਦਾ ਕੋਈ ਫਾਇਦਾ ਹੈਗਾ ਕੌਮ ਨੂੰ ਵਿਚਾਰ ਕਰਨ ਦਾ? ਇਹ ਵਿਵਾਦ ਪੈਦਾ ਕਰਨ ਵਾਲਾ ਵਿਚਾਰ ਹੈ।
ਬਾਬਾ ਜੀ, ਕਈ ਪਾਸੇ ਵਿਚਾਰਾਂ ਹੁੰਦੀਆਂ ਕਿ ਵੀ ਖਾਣਾ ਸਹੀ ਹੈ।
ਯਾਰ ਦੇਖੋ, ਫਿਰ ਤੁਸੀਂ ਉਹ ਗੱਲ ਕਰ ਰਹੇ ਜੋ। ਤੁਸੀਂ ਇੰਨੀ ਸਿੱਖੋ ਵੀ ਤੁਸੀਂ ਸਿੱਖ ਜੋ ਹੈ ਤੋ ਸਾਡੇ ਤੇ ਗੁਲਾਮੀ ਗਲ ਪੈ ਗਈ ਆਣ ਕੇ। ਇਸ ਵਿਚਾਰ ਨੇ ਤੁਹਾਨੂੰ ਡੰਗ ਤੋਂ ਬਚਾ ਲੈਣਾ, ਇਸ ਵਿਚਾਰ ਨੇ ਨਸਲਕੁਸ਼ੀ ਤੋਂ ਬਚਾ ਲੈਣਾ? ਤੁਸੀਂ ਦੱਸੋ ਮੈਨੂੰ, ਜਿਹੜੇ ਖਾਣ ਵਾਲੇ ਜਾਂ ਨਾ ਖਾਣ ਵਾਲੇ ਆ, ਉਸ ਵਿਚਾਰ ਨੇ ਤੁਹਾਨੂੰ ਬਚਾਉਣਾ ਕਿਸੇ ਗੱਲ ਤੋਂ ਕਿ ਨਹੀਂ ਬਚਾਉਣਾ? ਕਿਉਂ ਆਪਾਂ ਇਹਨਾਂ ਗੱਲਾਂ 'ਚ ਪੈਂਦੇ ਆ? ਮਰਿਆਦਾ।